ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਹੁਣ ਸਾਰੇ
ਆਹ ਦੇਖੋ ਜੀ, ਮੇਰੇ ਡੈਡੀ ਜੀ ਇਹਨਾਂ ਨੂੰ ਚਾਰਾ ਪਾ ਰਹੇ ਨੇ ਜੀ, ਨਿੱਕੇ ਨਿੱਕੇ ਬੱਚਿਆਂ ਨੂੰ।
ਹੂੰ ਇਹ ਇਹਨਾਂ ਜਗ੍ਹਾ ਆ ਗਈ ਤੇ ਹੁਣ ਉਹਦੇ ਫੁੱਲ ਹੀ ਸਾਫ਼ ਕਰਾਂਗੇ।
ਇਹ ਇਹਨਾਂ ਦੀ ਜਗ੍ਹਾ ਗਈ, ਬਾਕੀ ਮਾਲ ਉਹ ਉਧਰ ਸ਼ਿਫਟ ਹੈ ਜੀ ਆਪਣਾ।
ਆ ਜਾ, ਆ ਜਾਓ, ਲਿਆਉਣੇ ਆਪਾਂ ਉਹਨਾਂ ਨੂੰ ਵੀ। ਆ ਜਾਣਾ, ਇੱਧਰ ਹੋ ਜਾ, ਬਾਹਾਂ ਹੀ ਚੱਲ ਗਏ।
ਚਲੋ ਜੀ,
ਹੁਣ ਉਹਦੇ ਖੁੱਲੇ ਖਾਲੀ ਸਾਫ਼ ਕਰਾਂਗੇ। ਇੱਕ ਬਚਾ ਰਹਿ ਗਿਆ ਇੱਧਰ, ਇਹਨੂੰ ਦੇ ਪਿੰਜਰੇ ਚ ਲਾਇਆ ਹੀ ਹੈਗਾ। ਆਹ ਛੋਟਿਆਂ ਦਾ ਬਈ ਇੱਥੇ ਰਹਿ ਆਹ ਕਹਿ ਜਾਂਦਾ ਯਾਰ ਬਈ ਹਨਾ ਵੀ ਆ ਫਲਾਣੇ ਨੇ ਮਾਲ ਇੰਨਾ ਵਧਾ ਲਿਆ।
ਗੱਲ ਕਰ, ਲੋਕ ਮਿਹਨਤ ਨਹੀਂ ਦੇਖਦੇ।
ਹਾਂ, ਹੁਣ ਦੇਖੀ ਜਾਈ ਬਾਈ, ਉਹਨਾਂ ਦਾ ਖਾਣ ਪੀਣ ਦੇਖ ਲਈ ਤੂੰ। ਖਾਲਸਾ ਜੀ ਬਣਾਈ ਦੇ ਬਾਈ ਐ ਇੰਨੀ ਕੁ ਪਾਵਾਂਗੇ ਇਹਨਾਂ ਨੂੰ ਆਪਾਂ ਸੁੱਕੀ ਤੂੜੀ, ਸਮਝ ਗਿਆ? ਆਹ ਦੇਖ ਲਓ ਜੀ, ਇਹ ਤਾਂ ਜੀਰੀ ਲਾਉਂਦੇ ਕਰਕੇ ਕਰਨਾ ਪੈਂਦਾ ਹੈ। ਆ ਦੇਖੀ ਜਾਏ ਮਹਾਰਾਜ। ਹੁਣ ਲਿਆਉਣਾ ਮੈਂ ਸਰੋਂ ਦੀ ਖਾਤਰ ਤੁਸੀਂ ਮਹਾਰਾਜ ਆ ਜਾਓ।
ਆ ਗਈ ਸਰੋਂ ਦੀ ਖਲ ਜੀ।
ਬਾਲੀ ਨੇ ਦੇਖੋ ਜੀ, ਇੰਨੀ ਕੁ ਮਹਾਰਾਜ, ਇੰਨੇ ਕੁ ਇੰਨੀ ਕੁ ਸਰੋਂ ਦੀ ਇਹ ਖਲ ਆ ਗਈ ਬਾਈ। ਬਾਕੀ ਆਪਾਂ ਦੇਖ ਕੇ ਪਾਵਾਂਗੇ। ਹੁਣ ਤੇਰਾ ਸਾਰੀ ਨੂੰ ਬਾਈ ਨੂੰ ਦੱਸਾਂਗੇ ਨਾ, ਦੇਖੀ ਜਾਏ। ਮੈਂ ਕਿਹਾ ਯਾਰ ਘਰੇ ਢਿੱਡ ਨਹੀਂ ਭਰਦਾ, ਭਰਨਾ ਪੈਂਦਾ ਯਾਰ ਬਾਈ।
ਆਪਣਾ ਵੱਡਾ ਵੱਡਾ ਮਾਲ ਆ ਸੀ ਜੀ।
ਆ ਜਾ ਹੁਣ, ਭੱਜਾ।
ਵਿੱਚੇ ਵਿੱਚ ਇਹਨਾਂ ਨੂੰ ਆ ਦਾਣੇ ਪੈਣਗੇ, ਇੰਨੇ ਕੁ ਦਾਣੇ ਜੀ ਵੱਡੇ ਵੱਡੇ ਮਾਲ ਨੂੰ ਪੈਣਗੇ ਜੀ। ਨਾਲ ਹੀ ਨਾਲ ਮੱਕੀ ਪਾਵਾਂਗੇ ਇਹਨਾਂ ਨੂੰ ਜੀ।
ਹਾਂਜੀ, ਇਹਨਾਂ ਇਹਦੇ ਵਿੱਚ ਪਾਵਾਂਗੇ ਕਣਕ ਆਪਾਂ ਤੇ ਮਾਲ ਦੇਖੀ ਚੱਲੀ। ਮੈਂ ਉਰੇ ਲਿਆਉਣਾ ਸਿਰਫ ਇੰਨਾ ਆਟਾ ਇਹਦੇ ਦੇਖੀ ਵੀ ਲਾਓ। ਇੰਨਾ ਬਾਈ ਮਿਹਨਤ ਕਰਕੇ ਰੱਬ ਮੋੜੂਗਾ ਨਹੀਂ ਯਾਰ ਹੱਥ।
ਬੀਲਾ ਦੇ ਵੀਰੇ ਮੱਕੀ ਹੈ, ਠੀਕ ਹੈ। ਚੰਗੀ ਤਰ੍ਹਾਂ ਰਲਾ ਦਾਂਗੇ ਵੀਰੇ ਭਾਈ ਸਾਹਿਬ। ਫਿਰ ਜਾਊਂਗਾ ਮੈਂ ਖੇਤ ਨੂੰ। ਐਂ ਤਾਂ ਯਾਰ ਬਈ ਖੈਰ ਤੋਂ ਅਗਲਾ ਇਸ ਤਰ੍ਹਾਂ ਮੈਂ ਛਾਂ ਵੀ ਕਰ ਲੈ ਡੱਗ ਤੇ।
ਇੱਕ ਖੁਰਲੀ ਆ ਸੀ ਜੀ ਛੋਟਿਆਂ ਵਾਲੀ,
ਇਹ ਵੰਡ ਕੇ ਹੈ ਤਾਂ ਵੱਡਿਆਂ ਦੀ ਐ, ਚੱਲ ਕਰ ਇਹ ਛੱਡਦੇ ਨਹੀਂ, ਬੱਕੀਆਂ ਕੋਲੀਆਂ ਚੜ ਵੀ ਜਾਂਦੇ ਨੇ ਯਾਰ, ਇਹਦਾ ਹੋ ਜਾਊਗਾ।
ਇੱਕ ਆਹ ਸੀ ਖੁਰਲੀ ਇਹਨਾਂ ਦੀ। ਆਹ ਤਾਂ ਲਾਇਆ ਹੋਇਆ ਕਿ ਜੀ ਇਹਦੇ ਵਿੱਚ ਵੜ ਕੇ ਬਹਿ ਜਾਂਦੇ ਨੇ। ਹੁਣ ਗੱਲ ਕਰ, ਵਿੱਚ ਵੜ ਕੇ ਨਹੀਂ ਬਹਿੰਦੇ ਹੈਗੇ ਉਹ।
ਤੇਰੀ ਗੱਲ
ਹੁਣ ਉਧਰੋਂ ਦੂਸਰਾ ਦੂਸਰਾ ਮਾਲ ਲੈ ਕੇ ਆਉਣੇ ਆ ਜੀ, ਇੱਧਰ ਸ਼ਿਫਟ ਕਰਦੇ ਆ ਜੀ। ਧੁੱਪ ਬਹੁਤ ਹੋ ਗਈ ਉੱਪਰ ਹੀ।
ਜਾਣ ਕੇ ਹੁਣ ਦਿਖਾਈ ਜਾਂਦੇ ਇਹਨਾਂ ਨੂੰ। ਏ ਤੂੰ ਬਾਹਰ ਤਾਂ ਨਹੀਂ ਛੱਡਦੀ ਵੀਰ।
ਦੇਖੋ ਜੀ ਕਿਵੇਂ ਲੜੀਆਂ ਲੜਾ ਲੜਾ ਭੱਜਦੇ ਨੇ। ਚਲੋ ਜੀ, ਚਲੋ ਜੀ।
ਚਲੋ ਜੀ, ਦਿਖਾਓ ਜੀ ਇੱਧਰ। ਹਾਏ ਓਏ, ਕੀ ਕਰਨ ਆਉਣਾ ਹੈ?